ਕੌਣ ਕਹਿੰਦੇ?
ਪ੍ਰਗਟ ਸਿੰਘ ਕਹਿ ਰਹੇ।
ਪ੍ਰਗਟ ਸਿੰਘ ਕਹਿੰਦੇ। ਕੋਈ ਗੱਲ ਨਹੀਂ, ਹੁਣੇ ਦੇਖ ਲੈਂਦੇ ਅੰਦਰ ਜਾ ਕੇ, ਕੋਈ ਗੱਲ ਨਹੀਂ।
ਪ੍ਰਤਾਪ ਬਾਜਵਾ ਕਹਿੰਦੇ ਨੇ ਕਿ ਵੀ ਸਰਕਾਰ 3 ਹੋ ਗਏ ਸੈਸ਼ਨ ਹੈ ਕਿ ਕੋਈ ਚੱਜ ਦੀ ਗੱਲ, ਮਤਾ ਤਾਂ ਲਿਆ ਹੀ ਨਹੀਂ, ਗੱਲ ਕਰਦੇ ਪੁਨਰਵਾਸ।
ਅੱਜ ਮਤਾ ਹੀ ਲਿਆਉਣਾ, ਹੋਰ ਕੀ ਲੈਣਾ? ਹੋਰ ਕੱਲ੍ਹ ਹੀ ਆਏ ਅੱਜ। ਚੱਲ ਗਏ ਬਾਜਵਾ ਸਾਹਿਬ ਅੰਦਰ?
ਚਲੇ ਗਏ।
ਅੱਛਾ, ਉਹਨਾਂ ਕਹੋ ਤੁਸੀਂ ਵੀ ਕਿਤੇ ਮਤੇ ਸੀਰੀਅਸ ਹੋ ਜਾਓ। ਹੈਂ, ਕਦੀ ਕਹੋ ਕਿ ਸੈਸ਼ਨ ਦੇ ਸੀਰੀਅਸ ਹੋ ਕੇ ਤਾਂ ਦਿਖਾਓ ਪੰਜਾਬ ਦੇ ਲੋਕਾਂ ਨੂੰ।
ਕਿਉਂ ਸੀਰੀਅਸ ਕਿਉਂ ਨਹੀਂ ਹੈ ਤੁਹਾਨੂੰ ਕੀ ਤੁਸੀਂ?
ਨਹੀਂ ਨਹੀਂ, ਉਹ ਜਦੋਂ ਦੇ ਮਤਲਬ ਪੈਦਾ ਹੋਏ ਆ, ਉਦੋਂ ਦੇ ਉਹ ਸਕੂਲ ਕਾਲਜਾਂ 'ਚ ਵੀ ਉਹਨਾਂ ਦੇ ਜਮਾਤੀ ਦੱਸਦੇ ਹੁੰਦੇ ਆ ਕਿ ਨਾ ਕਦੀ ਇਹ ਜਮਾਤ 'ਚ ਬੈਠੇ ਸੀਰੀਅਸ ਹੁੰਦੇ ਸੀ, ਨਾ ਕਦੀ ਬਾਹਰ ਖਲੋਤੇ ਸੀਰੀਅਸ ਹੁੰਦੇ। ਸੋ ਜਦੋਂ ਬੰਦਾ ਸੀਰੀਅਸ ਨਹੀਂ, ਬੰਦੇ ਨੇ ਸਾਡੀ ਸਰਕਾਰ ਦੇ 4 ਸਾਲ ਹੋ ਚੱਲੇ ਆ, ਜਿੰਨੇ ਸੈਸ਼ਨ ਹੋਏ, ਤੁਸੀਂ ਦੱਸੋ, ਤੁਸੀਂ ਮੀਡੀਆ ਵਾਲੇ ਜੇ, ਕਾਂਗਰਸ ਇੱਕ ਵੀ ਕੋਈ ਪੰਜਾਬ ਦਾ ਮੁੱਦਾ ਲੈ ਕੇ ਆਈ? ਉਹ ਮੁੱਦਾ ਕਿਹਨੇ ਲਿਆਉਣਾ ਸੀ? ਮੁੱਦਾ ਲਿਆਉਣਾ ਸੀ ਪ੍ਰਤਾਪ ਬਾਜਵਾ ਨੇ, ਜਿਹੜਾ ਵਿਰੋਧੀ ਧਿਰ ਦਾ ਨੇਤਾ ਸੀ।
ਬਾਜਵਾ ਸਾਹਿਬ ਤਾਂ ਕਹਿੰਦੇ ਠੂਠਾ ਫੜੀ ਬੈਠੀ ਹੈ ਪੰਜਾਬ ਸਰਕਾਰ, ਕੈਸਾ ਹੀ ਹੈ, ਭਾਂਡੇ ਵੇਚਦੀ ਹੈ, ਪੀਪਾ ਹੋ ਗਿਆ।
ਉਹਨਾਂ ਨੂੰ ਕਹੋ ਜਿਹੜਾ, ਬਾਜਵਾ ਸਾਹਿਬ ਨੂੰ ਕਹੋ ਜੀ, ਤੁਹਾਡੀ ਕਿਰਪਾ ਇੰਨੀ ਹੋਈ ਜਿਹੜਾ ਤੁਸੀਂ 75 ਸਾਲ ਇਹ ਦੇਸ਼ ਤੇ ਪੰਜਾਬ ਤੇ ਰਾਜ ਕੀਤਾ ਨਾ, ਤੁਸੀਂ ਪੰਜਾਬ ਨੂੰ ਨਿੰਬੂ ਦੀ ਤਰ੍ਹਾਂ ਨਿਚੋੜ ਕੇ ਸੁੱਟ ਗਏ ਹੋ ਤੇ ਹੁਣ ਭਗਵੰਤ ਮਾਨ ਵਿਚਾਰਾ ਪੰਜਾਬ ਨੂੰ ਦੁਬਾਰਾ ਪੈਰਾਂ ਤੇ ਖੜੇ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਠੂਠਾ ਫੜਾਇਆ ਪ੍ਰਤਾਪ ਬਾਜਵੇ ਦੀ ਪਾਰਟੀ ਕਾਂਗਰਸ ਨੇ। ਇਸ ਕਰਕੇ ਉਹਨਾਂ ਨੂੰ ਕਹੋ ਜੀ, ਜੋ ਤੁਸੀਂ ਕਰਕੇ ਗਏ ਹੋ, ਉਹ ਹੁਣ ਮਾਨ ਸਾਹਿਬ ਪੰਜਾਬ ਨੂੰ ਪੈਰਾਂ ਤੇ ਲਿਆਉਣ ਲਈ ਯਤਨ ਕਰ ਰਹੇ ਹੋ ਰਹੇ ਆ, ਬੜਾ ਬਹੁਤ ਕੁਝ ਕਰ ਰਹੇ ਆਪਾਂ। ਉਹ ਜਲਦੀ ਹੜ੍ਹਾਂ ਵਾਲਾ ਮਸਲਾ ਜਿਹੜਾ ਇਹਦੇ ਤੇ ਪੰਜਾਬ ਦੁਬਾਰਾ ਜਿਹੜਾ ਆਪਣੇ ਪੈਰਾਂ ਤੇ ਖੜਾ ਹੋਊਗਾ, ਕੋਈ ਗੱਲ ਨਹੀਂ। ਕੌਣ ਕਹਿੰਦੇ?
ਪ੍ਰਗਟ ਸਿੰਘ ਕਹਿ ਰਹੇ।
ਪ੍ਰਗਟ ਸਿੰਘ ਕਹਿੰਦੇ। ਕੋਈ ਗੱਲ ਨਹੀਂ, ਹੁਣੇ ਦੇਖ ਲੈਂਦੇ ਅੰਦਰ ਜਾ ਕੇ, ਕੋਈ ਗੱਲ ਨਹੀਂ।
ਪ੍ਰਤਾਪ ਬਾਜਵਾ ਕਹਿੰਦੇ ਨੇ ਕਿ ਵੀ ਸਰਕਾਰ 3 ਹੋ ਗਏ ਸੈਸ਼ਨ ਹੈ ਕਿ ਕੋਈ ਚੱਜ ਦੀ ਗੱਲ, ਮਤਾ ਤਾਂ ਲਿਆ ਹੀ ਨਹੀਂ, ਗੱਲ ਕਰਦੇ ਪੁਨਰਵਾਸ।
ਅੱਜ ਮਤਾ ਹੀ ਲਿਆਉਣਾ, ਹੋਰ ਕੀ ਲੈਣਾ? ਹੋਰ ਕੱਲ੍ਹ ਹੀ ਆਏ ਅੱਜ। ਚੱਲ ਗਏ ਬਾਜਵਾ ਸਾਹਿਬ ਅੰਦਰ?
ਚਲੇ ਗਏ।
ਅੱਛਾ, ਉਹਨਾਂ ਕਹੋ ਤੁਸੀਂ ਵੀ ਕਿਤੇ ਮਤੇ ਸੀਰੀਅਸ ਹੋ ਜਾਓ। ਹੈਂ, ਕਦੀ ਕਹੋ ਕਿ ਸੈਸ਼ਨ ਦੇ ਸੀਰੀਅਸ ਹੋ ਕੇ ਤਾਂ ਦਿਖਾਓ ਪੰਜਾਬ ਦੇ ਲੋਕਾਂ ਨੂੰ।
ਕਿਉਂ ਸੀਰੀਅਸ ਕਿਉਂ ਨਹੀਂ ਹੈ ਤੁਹਾਨੂੰ ਕੀ ਤੁਸੀਂ?
ਨਹੀਂ ਨਹੀਂ, ਉਹ ਜਦੋਂ ਦੇ ਮਤਲਬ ਪੈਦਾ ਹੋਏ ਆ, ਉਦੋਂ ਦੇ ਉਹ ਸਕੂਲ ਕਾਲਜਾਂ 'ਚ ਵੀ ਉਹਨਾਂ ਦੇ ਜਮਾਤੀ ਦੱਸਦੇ ਹੁੰਦੇ ਆ ਕਿ ਨਾ ਕਦੀ ਇਹ ਜਮਾਤ 'ਚ ਬੈਠੇ ਸੀਰੀਅਸ ਹੁੰਦੇ ਸੀ, ਨਾ ਕਦੀ ਬਾਹਰ ਖਲੋਤੇ ਸੀਰੀਅਸ ਹੁੰਦੇ। ਸੋ ਜਦੋਂ ਬੰਦਾ ਸੀਰੀਅਸ ਨਹੀਂ, ਬੰਦੇ ਨੇ ਸਾਡੀ ਸਰਕਾਰ ਦੇ 4 ਸਾਲ ਹੋ ਚੱਲੇ ਆ, ਜਿੰਨੇ ਸੈਸ਼ਨ ਹੋਏ, ਤੁਸੀਂ ਦੱਸੋ, ਤੁਸੀਂ ਮੀਡੀਆ ਵਾਲੇ ਜੇ, ਕਾਂਗਰਸ ਇੱਕ ਵੀ ਕੋਈ ਪੰਜਾਬ ਦਾ ਮੁੱਦਾ ਲੈ ਕੇ ਆਈ? ਉਹ ਮੁੱਦਾ ਕਿਹਨੇ ਲਿਆਉਣਾ ਸੀ? ਮੁੱਦਾ ਲਿਆਉਣਾ ਸੀ ਪ੍ਰਤਾਪ ਬਾਜਵੇ ਨੇ, ਜਿਹੜਾ ਵਿਰੋਧੀ ਧਿਰ ਦਾ ਨੇਤਾ ਸੀ।
ਬਾਜਵਾ ਸਾਹਿਬ ਤਾਂ ਕਹਿੰਦੇ ਠੂਠਾ ਫੜੀ ਬੈਠੀ ਹੈ ਪੰਜਾਬ ਸਰਕਾਰ, ਕੈਸਾ ਹੀ ਹੈ, ਭਾਂਡੇ ਵੇਚਦੀ ਹੈ, ਪੀਪਾ ਹੋ ਗਿਆ।
ਉਹਨਾਂ ਨੂੰ ਕਹੋ ਜਿਹੜਾ, ਬਾਜਵਾ ਸਾਹਿਬ ਨੂੰ ਕਹੋ ਜੀ, ਤੁਹਾਡੀ ਕਿਰਪਾ ਇੰਨੀ ਹੋਈ ਜਿਹੜਾ ਤੁਸੀਂ 75 ਸਾਲ ਇਹ ਦੇਸ਼ ਤੇ ਪੰਜਾਬ ਤੇ ਰਾਜ ਕੀਤਾ ਨਾ, ਤੁਸੀਂ ਪੰਜਾਬ ਨੂੰ ਨਿੰਬੂ ਦੀ ਤਰ੍ਹਾਂ ਨਿਚੋੜ ਕੇ ਸੁੱਟ ਗਏ ਹੋ ਤੇ ਹੁਣ ਭਗਵੰਤ ਮਾਨ ਵਿਚਾਰਾ ਪੰਜਾਬ ਨੂੰ ਦੁਬਾਰਾ ਪੈਰਾਂ ਤੇ ਖੜੇ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਠੂਠਾ ਫੜਾਇਆ ਪ੍ਰਤਾਪ ਬਾਜਵੇ ਦੀ ਪਾਰਟੀ ਕਾਂਗਰਸ ਨੇ। ਇਸ ਕਰਕੇ ਉਹਨਾਂ ਨੂੰ ਕਹੋ ਜੀ, ਜੋ ਤੁਸੀਂ ਕਰਕੇ ਗਏ ਹੋ, ਉਹ ਹੁਣ ਮਾਨ ਸਾਹਿਬ ਪੰਜਾਬ ਨੂੰ ਪੈਰਾਂ ਤੇ ਲਿਆਉਣ ਲਈ ਯਤਨ ਕਰ ਰਹੇ ਹੋ ਰਹੇ ਆ, ਬੜਾ ਬਹੁਤ ਕੁਝ ਕਰ ਰਹੇ ਆਪਾਂ। ਉਹ ਜਲਦੀ ਹੜ੍ਹਾਂ